ਵਾਹਿਗੁਰੂ ਸਾਹਿਬ ਜੀ ਸੁਹੀ ਅਹਲਾ ਚੌਥਾ ਜਿਨ ਕੈ ਅੰਤਰ ਵਸਿਆ ਮੇਰਾ ਹਰ ਹਰ ਇਨ ਕੇ ਸੰਰੋਗ ਗਵਾਏ ਆਇਆ ਇਹਨਾਂ ਪਵਿੱਤ੍ਰ ਪਰਮ ਪਦ ਪਾਏ ਜਿਨ ਕਾ ਅੰਤਰ ਵਸਿਆ ਮੇਰਾ ਹਰ ਹਰ ਇਹਨ ਬੇਸਰੋਗ ਗਵਾਏ ਆਇਆ ਤਨ ਪਵਿਤ ਅਰਮ ਪਦ ਪਾਏ ਮੇਰੇ ਰਾ ਹਰ ਜਨ ਆਰੋਗ ਭਏ ਗੁਰਬਚਨੀ ਜਿਨਾ ਜਪਿਆ ਇਆ ਹਰ ਹਰ ਇਦ ਕੇ ਹੋ ਮੈਂ ਰੋਗ ਦੇ ਰਾਹ ਬ੍ਰਹਮ ਗਿਜਨ ਮਹਾਦੇਵ ਤੈਨੂੰ ਰੋਗੀ ਅਜੋ ਹੋਂ ਮੈਂ ਪਾਰ ਕਮਾਈ ਜਦ ਮੈਂ ਤੇ ਬਪੁਰੇ ਹਰ ਗੁਨ ਮੁਕ ਸੋਜੀ ਆਈ ਹੋ ਮੈਂ ਰੋਗ ਸਮਝਣ ਦੇ ਆਪਿਆ ਤੈਨ ਕੋ ਜਨ ਮਰਨ ਦੁਖ ਭਾਰੀ ਗੁਰ ਪ੍ਰਸਾਦਿ ਉਹਨਾਂ ਛੁਟੈ ਜੇ ਜਾਨ ਕੋ ਬਲੇ ਹਾਰੀ ਜੇਨ ਸੇਜ ਸਾਜ ਜੀ ਸੋਈ ਹਰ ਜਾਣੈ ਆਪਾ ਰੂਪ ਅਪਾਰੋ ਨਾਮ ਪਿਆਰੇ ਵੇ ਭਰ ਦੇ ਉਸੈ ਬਿਚਾਰੋ ਜਦ ਸਿਜ ਸਾਜੀ ਸੋਈ ਹੋ ਜਾਣ ਤਾਪਾ ਰੂਪ ਅਪਾਰੋ ਨਾਨਕ ਬਾਪੇ ਵੇਖਾਰੂ ਮੇਗਸਾ ਵਾਹਿ ਗੁਰਜੀ ਦਾ ਘਰ ਸਾਹਿਬ ਵਾਹਿ ਗੁਰਜੀ ਕੀ ਥਾਥੇ ਓਮ ਕਾ